ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ mool mantar ਦੀ ਸ਼ਕਤੀ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸੰਗਤ ਜੀ, mool mantar ਦੇ ਵਿੱਚ ਕਿੰਨੀ ਕੁ ਸ਼ਕਤੀ ਹੈ। mool mantar ਤਾਂ ਖੁਦ ਦੇ ਵਿੱਚ ਹੀ ਇੱਕ ਬਹੁਤ ਹੀ ਵੱਡਾ ਮੰਤਰ ਹੈ। ਜਿਸ ਤਰ੍ਹਾਂ ਕਿ ਇਸ ਨਾਮ ਨੂੰ ਜਪੋ, ਇਸ ਦਾ ਜਾਪ ਸਾਨੂੰ ਬਾਰ-ਬਾਰ ਕਰਨਾ ਚਾਹੀਦਾ ਹੈ। ਆਦਿ ਸੱਚ, ਜੁਗਾਦਿ ਸੱਚ, ਇਹ ਜੁਗਾਂ ਜੁਗੰਤਰਾਂ ਤੋਂ ਸੱਚ ਹੈ। ਹੈਪੀ ਸੱਚ, ਇਹ ਅੱਜ ਵੀ ਸੱਚ ਹੈ ਤੇ ਕੱਲ੍ਹ ਵੀ ਸੱਚ ਸੀ ਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਵੀ ਸੱਚ ਹੋਵੇਗਾ। ਨਾਨਕ ਹੋਸੀ ਭੀ ਸੱਚ। ਅਕਾਲ ਪੁਰਖ ਨਾਨਕ ਦੀ ਲਿਖੀ ਬਾਣੀ ਸਦਾ ਸਦਾ ਸੱਚ ਹੈ। mool mantar ਦਾ ਜਾਪ ਸਾਨੂੰ ਸ਼ਕਤੀਸ਼ਾਲੀ ਬਣਾਉਂਦਾ ਹੈ। ਜੋ ਇਨਸਾਨ ਕਹਿੰਦੇ ਹਨ ਕਿ ਸਾਡੇ ਕੋਲ ਸਮਾਂ ਨਹੀਂ, ਉਹਨਾਂ ਨੂੰ mool mantar ਦਾ ਜਾਪ ਨਿਤਨੇਮ ਤੁਰਦੇ ਫਿਰਦੇ ਜਾਂ ਜਦੋਂ ਮਰਜ਼ੀ ਕਰ ਲੈਣਾ ਚਾਹੀਦਾ ਹੈ। ਸਿੰਘ ਸ਼ਹੀਦ ਤੁਹਾਡੇ ਦੁਆਲੇ ਪਹਿਰਾ ਦੇਣ ਲੱਗ ਜਾਣਗੇ। ਜਦੋਂ ਤੁਸੀਂ mool mantar ਦਾ ਜਾਪ ਕਰਦੇ ਹੋ ਤਾਂ ਤੁਹਾਡੇ mool mantar ਦੀ ਆਵਾਜ਼ ਸੁਣ ਕੇ ਤੁਹਾਡੇ ਆਲੇ ਦੁਆਲੇ ਸਿੰਘ ਸ਼ਹੀਦਾਂ ਦਾ ਚੁਪਹਿਰਾ ਲੱਗ ਜਾਂਦਾ ਹੈ। ਮੁਸ਼ਕਲ ਨਾਲ ਤੁਹਾਨੂੰ ਸਾਹਮਣਾ ਬੜੀ ਮੁਸ਼ਕਲ ਸਖਾਈ ਦੇ ਨਾਲ ਕਰ ਸਕਦੇ ਕਿ ਤੁਸੀਂ ਮੁਸ਼ਕਲ ਦੇ ਨਾਲ ਬੜੀ ਦ੍ਰਿੜਤਾ ਦੇ ਨਾਲ ਨਜਿੱਠ ਸਕਦੇ ਹੋ। ਤੁਸੀਂ ਸਬਰ, ਸੰਤੋਖ ਤੇ ਸਹਿਣਸ਼ੀਲਤਾ ਵਾਲੇ ਬਣ ਜਾਓਗੇ, ਅੰਦਰੋਂ ਮਜ਼ਬੂਤ ਬਣ ਜਾਓਗੇ। ਆਪਾਂ ਨੂੰ ਇਹ ਜੂਨ ਜਿਹੜੀ ਹੈ ਨਾਮ ਜਪਣ ਤੇ ਕਿਰਤ ਕਰਨ ਦੇ ਲਈ ਮਿਲੀ ਹੈ। ਜੇਕਰ ਸਾਡੇ ਤੋਂ ਪੰਜ ਬਾਣੀਆਂ ਦਾ ਪਾਠ ਨਹੀਂ ਪੜ੍ਹ ਹੁੰਦਾ ਤਾਂ mool mantar ਦਾ ਜਾਪ ਹੀ ਕਰਨਾ ਚਾਹੀਦਾ ਹੈ। ਸੰਗਤ ਜੀ, ਤੁਹਾਨੂੰ ਪਤਾ ਹੀ ਹੋਵੇਗਾ ਕਿ ਸਭ ਤੋਂ ਪਹਿਲਾਂ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਪੜ੍ਹਾਈ ਨਹੀਂ ਸੀ ਹੁੰਦੀ, ਸਾਡੇ ਬਜ਼ੁਰਗ ਅਨਪੜ੍ਹ ਹੁੰਦੇ ਸੀ, ਤਾਂ ਉਸ ਟਾਈਮ ਵਾਹਿਗੁਰੂ, ਗੁਰੂ ਮੰਤਰ, mool mantar ਦਾ ਜਾਪ ਹੀ ਜ਼ਿਆਦਾ ਹੁੰਦਾ ਸੀ। mool mantar ਦੇ ਵਿੱਚ ਇੰਨੀ ਕੁ ਸ਼ਕਤੀ ਹੈ ਕਿ ਜਿਹੜੇ ਸਾਡੇ ਸ਼ਹੀਦ ਸਿੰਘ ਸੀ, ਇਸੇ ਦਾ ਜਾਪ ਕਰਕੇ ਬਹੁਤ ਸਾਰੀਆਂ ਜੰਗਾਂ ਤੇ ਲੜਾਈਆਂ ਲੜ ਗਏ ਤੇ ਆਪਣੇ ਤੇ ਤਸੀਹਿਆਂ ਨੂੰ ਝੱਲ ਗਏ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਅਸੀਂ mool mantar ਦਾ ਜਾਪ ਰੋਜ਼ਾਨਾ ਕਰੀਏ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਦੁੱਖ ਕੱਟੇ ਜਾਣਗੇ। ਸੰਗਤ ਜੀ, ਇਹ ਮੈਂ ਨਹੀਂ ਕਹਿੰਦੀ ਕਿ ਤੁਸੀਂ ਬਿਲਕੁਲ ਹੀ ਨਹੀਂ ਤੁਹਾਨੂੰ ਦੁੱਖ ਆਉਣਗੇ, ਕਿਉਂਕਿ ਜੋ ਸਾਨੂੰ ਮਨੁੱਖਾ ਸਰੀਰ ਮਿਲਿਆ ਹੈ, ਇਹ ਦੋ ਪਹਿਲੂ ਹਨ, ਦੁੱਖ ਅਤੇ ਸੁੱਖ।
ਜੋ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਸਾਨੂੰ ਮਿਲਦੇ ਹਨ। ਜਦੋਂ ਤੁਸੀਂ mool mantar ਦਾ ਜਾਪ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਡਾ ਜਿਹੜਾ ਦੁੱਖ ਵੱਡਾ ਹੈ ਉਹ ਛੋਟਾ ਕਰਕੇ ਗੁਰੂ ਜੀ ਤੁਹਾਡੇ ਅੱਗੇ ਪੇਸ਼ ਕਰਨਗੇ, ਜਿਸ ਨੂੰ ਤੁਹਾਨੂੰ ਨਜਿੱਠਣ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਹੋਵੇਗੀ। ਉਹ ਤੁਸੀਂ ਬੜੀ ਹੀ ਸੁਖਾਈ ਦੇ ਨਾਲ ਆਪਣੇ ਗੁਰੂ ਦਾ ਨਾਮ ਜਪ ਕੇ ਘੱਟ ਕਰ ਲਵੋਗੇ। ਇਸੇ ਹੀ ਤਰ੍ਹਾਂ ਇੱਕ ਵਾਰ ਇੱਕ ਸੰਤ ਮਹਾਤਮਾ ਸੀ ਜੋ ਬਹੁਤ ਹੀ ਰਿੱਧੀਆਂ ਸਿੱਧੀਆਂ ਜਾਣਦੇ ਸੀ। ਕਰਨੀਆਂ ਉਹ ਰਿੱਧੀਆਂ ਸਿੱਧੀਆਂ ਇੰਨੀਆਂ ਕੁ ਜਾਣਦੇ ਸੀ ਕਿ ਉਹ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਨਾਲ ਬੰਦੇ ਨੂੰ ਮੌਤ ਦੇ ਘਾਟ ਵੀ ਉਤਾਰ ਦਿੰਦੇ ਸੀ। ਉਸ ਸਮੇਂ ਨਾਲ ਲੋਕ ਦਾਤਨ ਕਰਿਆ ਕਰਦੇ ਸੀ। ਜਦੋਂ ਕਿਸੇ ਨੂੰ ਆਵਾਜ਼ ਮਾਰਦਾ ਕਿ ਮੈਨੂੰ ਦਾਤਨ ਲਿਆ ਦਿਓ, ਤਾਂ ਉਹ ਦਾਤਨ ਦੇ ਲਈ 5 ਬੰਦਿਆਂ ਨੂੰ ਸੱਦਦਾ, ਤਾਂ ਉਸ ਨੂੰ ਕਹਿੰਦਾ ਕਿ ਇਹ ਧਾਗਾ ਫੜਿਓ ਤੇ ਇਸ ਦੀ ਇੱਕ ਡੋਰੀ ਬਣਵਾਓ, ਦੋ ਮੇਰੇ ਨਾਲ। ਜਦੋਂ ਬੰਦਾ ਧਾਗਾ ਫੜ ਕੇ ਉਸ ਨਾਲ ਡੋਰੀ ਬਣਾਉਣ ਲੱਗਦਾ ਤਾਂ ਉਹ ਆਪਣੀ ਸਾਈਡ ਤੋਂ ਜਦੋਂ ਡੋਰੀ ਬਣ ਜਾਂਦੀ ਤਾਂ ਆਪਣੇ ਮੰਤਰਾਂ ਦੇ ਨਾਲ ਉਸ ਡੋਰੀ ਨੂੰ ਛੱਡਦਾ ਤਾਂ ਉਸੇ ਗਲ 'ਤੇ ਜਾ ਕੇ ਉਹ ਡੋਰੀ ਫਿਰ ਜਾਂਦੀ, ਤਾਂ ਉਸ ਬੰਦੇ ਦੀ ਉਸੇ ਟਾਈਮ ਮੌਕੇ 'ਤੇ ਹੀ ਮੌਤ ਹੋ ਜਾਂਦੀ। ਇੱਕ ਵਾਰ ਉਸਨੇ ਫਿਰ ਇੱਦਾਂ ਹੀ ਇੱਕ ਗੁਰੂ ਦੇ ਸਿੱਖ ਦੇ ਨਾਲ ਕੀਤਾ ਜੋ ਹਰ ਰੋਜ਼ mool mantar ਦਾ ਜਾਪ ਕਰਦਾ ਸੀ। ਉਸਨੇ ਉਸ ਸਿੱਖ ਨੂੰ ਕਿਹਾ ਕਿ ਮੈਨੂੰ ਇੱਕ ਦਾਤਨ ਚਾਹੀਦੀ ਹੈ ਤੇ ਦਾਤਨ ਲਿਆ ਦਿਓ। ਤਾਂ ਉਹ ਸਿੱਖ ਨੇ ਕਿਹਾ ਕਿ ਸਿਰ ਮੱਥੇ ਤੁਹਾਡਾ ਹੁਕਮ। ਤਾਂ ਉਹ mool mantar ਦਾ ਜਾਪ ਕਰਦੇ ਕਰਦੇ ਉਸ ਸੰਤ ਦੇ ਲਈ ਦਾਤਨ ਲੈਣ ਚਲਾ ਗਿਆ। ਉਹ ਸੰਤ ਆਪਣੇ ਤੰਤਰਾਂ ਮੰਤਰਾਂ 'ਚ ਬਿਜੀ ਹੋ ਗਿਆ। ਉਸਨੇ ਆਪਣੇ ਕੋਲ ਇੱਕ ਡੋਰੀ ਰੱਖ ਲਈ, ਜਿਸ ਡੋਰੀ ਦੇ ਨਾਲ ਉਹ ਲੋਕਾਂ ਨੂੰ ਮਾਰਦਾ ਸੀ। ਤੇ ਜਦੋਂ ਗੁਰਸਿੱਖ ਉਸ ਕੋਲ ਦਾਤਨ ਲੈ ਕੇ ਆਇਆ ਤਾਂ ਉਸਨੇ ਉਸ ਨੂੰ ਦਾਤਨ ਫੜਾ ਦਿੱਤੀ। ਪਹਿਲਾਂ ਦੀ ਤਰ੍ਹਾਂ ਸਾਧੂ ਨੇ ਉਸ ਸਿੱਖ ਨੂੰ ਕਿਹਾ ਕਿ ਇਹ ਡੋਰੀ ਮੇਰੇ ਨਾਲ ਵਟਾ ਦਿਓ। ਤਾਂ ਉਸ ਸਿੱਖ ਨੇ ਉਸ ਡੋਰੀ ਨੂੰ ਫੜਿਆ ਤੇ ਉਸ ਨੂੰ ਵੱਟ ਦੇਣਾ ਸ਼ੁਰੂ ਕਰ ਦਿੱਤਾ। ਦੂਸਰੀ ਸਾਈਡ ਤੋਂ ਸੰਤ ਨੇ ਵੀ ਵੱਟ ਦੇਣਾ ਸ਼ੁਰੂ ਕਰ ਦਿੱਤਾ ਤੇ ਆਪਣੇ ਤੰਤਰਾਂ ਮੰਤਰਾਂ ਨੂੰ ਬੋਲਣਾ ਸ਼ੁਰੂ ਕਰ ਦਿੱਤਾ। ਤੇ ਉਸ ਸਿੱਖ ਨੇ ਆਪਣੇ ਮਨ ਵਿੱਚ mool mantar ਦਾ ਜਾਪ ਨਾ ਛੱਡਿਆ, ਕਿਉਂਕਿ ਉਹ ਹਰ ਰੋਜ਼ ਨੇਮੀ ਹੀ mool mantar ਦਾ ਸੀ। ਉਸ ਸੰਤ ਨੇ ਜਦੋਂ ਡੋਰੀ ਪੂਰਾ ਵੱਟੀ ਗਈ ਤਾਂ ਉਸਨੇ ਆਪਣੀ ਸਾਈਡ ਤੋਂ ਉਸ ਡੋਰੀ ਨੂੰ ਛੱਡ ਦਿੱਤਾ, ਜਦ ਕਿ ਉਹ ਗੁਰਸਿੱਖ ਦੋ ਵਾਲੀ ਸਾਈਡ ਜਾਣ ਵਾਲੀ ਡੋਰੀ ਉਸਦੇ ਉਲਟ ਘੁੰਮ ਕੇ ਉਸ ਸੰਤ ਦੀ ਗਰਦਨ 'ਤੇ ਹੀ ਜਾ ਵੱਜੀ। ਉਸ ਸੰਤ ਦੀ ਗਰਦਨ ਧੜੋਂ ਵੱਖਰੀ ਹੋ ਗਈ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਤੇ ਤੁਹਾਨੂੰ ਇਸ ਮੰਤਰ ਦਾ, mool mantar ਦਾ ਜਾਪ ਦੀ ਸ਼ਕਤੀ ਦਾ ਤਾਂ ਇਸ ਕਹਾਣੀ ਤੋਂ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਸ mool mantar ਦੀ ਕਹਾਣੀ ਵਿੱਚ ਕਿੰਨੀ ਕੁ ਸ਼ਕਤੀ ਹੈ, ਜਾਪ ਵਿੱਚ ਕਿੰਨੀ ਸ਼ਕਤੀ ਹੈ ਕਿ ਉਸ ਵੀਰ ਨੂੰ ਆਪਣੀ ਮੁਸ਼ਕਲ ਦਾ ਤਾਂ ਪਤਾ ਨਾ ਹੋਣ ਦੇ ਬਾਵਜੂਦ ਵੀ mool mantar ਨੇ ਉਸ ਦੇ ਅੱਗੇ ਆਣ ਕੇ ਉਹ ਰੱਸੀ ਦਾ ਰੁੱਖ ਮੋੜ ਦਿੱਤਾ। ਤੇ ਸਾਨੂੰ ਸਾਰਿਆਂ ਨੂੰ mool mantar ਦਾ ਜਾਪ ਕਰਨਾ ਚਾਹੀਦਾ ਹੈ। ਇਸ ਵਿੱਚ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ mool mantar ਸਾਡੇ ਕੋਲੋਂ ਨਹੀਂ ਹੁੰਦਾ, ਅਸੀਂ ਬੜੇ ਬਿਜ਼ੀ ਹਾਂ। ਤੁਸੀਂ ਚਾਹੇ ਕਿੰਨਾ ਵੀ ਵੱਡਾ ਕੰਮ ਕਿਉਂ ਨਹੀਂ ਕਰ ਰਹੇ ਹੋਵੋ, ਪਰ ਤੁਸੀਂ mool mantar ਦਾ ਜਾਪ ਆਪਣੇ ਮਨ ਦੇ ਵਿੱਚ ਕਰਨਾ ਸ਼ੁਰੂ ਕਰ ਦਿਓ। ਥੋੜ੍ਹਾ ਟਾਈਮ ਤੁਹਾਨੂੰ ਔਖਾ ਲੱਗੇਗਾ, ਹੌਲੀ ਹੌਲੀ ਤੁਹਾਨੂੰ ਇਹ ਐਕਸਪੀਰੀਅੰਸ ਹੋ ਜਾਵੇਗਾ, ਫਿਰ ਤੁਹਾਨੂੰ ਖੁਦ ਨੂੰ ਕਰਨ ਦੀ ਲੋੜ ਨਹੀਂ ਪਵੇਗੀ ਤੇ ਤੁਸੀਂ mool mantar ਆਪਣੇ ਆਪ ਤੁਹਾਡੇ ਮਨ ਵਿੱਚ ਚੱਲੇਗਾ। ਤੁਹਾਨੂੰ ਹਰ ਰੋਜ਼ 108 ਵਾਰ mool mantar ਜਾਪ ਕਰਨਾ ਚਾਹੀਦਾ ਹੈ। ਇਸੇ ਹੀ ਤਰ੍ਹਾਂ ਇੱਕ ਵਾਰ ਦੀ ਗੱਲ ਹੈ ਕਿ ਦੋ ਔਰਤਾਂ ਸਨ, ਇੱਕ ਹਿੰਦੂ ਔਰਤ ਸੀ ਤੇ ਇੱਕ ਸਿੱਖ ਔਰਤ ਸੀ। ਜਿਹੜੀ ਸਿੱਖ ਔਰਤ ਸੀ ਉਹ ਆਪਣੇ ਗੁਰੂ ਤੇ ਬਹੁਤ ਵੱਡਾ ਵਿਸ਼ਵਾਸ ਰੱਖਦੀ ਸੀ। ਆਪਣੇ ਘਰ ਦੇ ਉੱਤੇ ਆਉਣ ਵਾਲੀ ਹਰ ਮੁਸ਼ਕਲ ਨੂੰ ਉਹ ਨਜਿੱਠ ਲੈਂਦੀ ਸੀ। ਜਿਹੜੀ ਹਿੰਦੂ ਔਰਤ ਸੀ ਉਹ ਥੋੜ੍ਹਾ ਪਰਮਾਤਮਾ ਦਾ ਨਾਮ ਘੱਟ ਜਪਦੀ ਸੀ। ਉਸਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਪਰ ਤਿੰਨੋਂ ਹਿੰਦੂ ਔਰਤ ਦੇ ਪੁੱਤਰ ਮਰ ਜਾਂਦੇ ਸੀ। ਜਨਮ ਤੋਂ ਬਾਅਦ ਉਹ ਇਸ ਗੱਲ ਤੋਂ ਬੜੀ ਪਰੇਸ਼ਾਨ ਸੀ। ਇੱਕ ਦਿਨ ਜਦੋਂ ਉਹ ਆਪਣੀ ਗੁਆਂਢਣ ਸਿੱਖ ਭੈਣ ਦੇ ਕੋਲ ਗਈ ਤਾਂ ਉਸਨੇ ਆਪਣਾ ਸਾਰਾ ਦੁੱਖ ਉਸ ਨੂੰ ਦੱਸਿਆ। ਤਾਂ ਉਸ ਸਿੱਖ ਭੈਣ ਨੇ ਉਸ ਨੂੰ ਕਿਹਾ ਕਿ ਆਹ ਇੱਕ mool mantar ਤੈਨੂੰ ਲਿਖ ਕੇ ਦਿੰਦੀ ਹਾਂ, ਇਸ ਦਾ ਜਾਪ ਤੂੰ ਹਰ ਰੋਜ਼ ਸਵੇਰੇ ਸ਼ਾਮ ਕਰੇਂਗੀ। ਜਦੋਂ ਤੂੰ ਇਸ ਨੂੰ ਜਪੇਂਗੀ ਕਿ ਮੈਂ ਹੁਣ ਵਿਹਲੀ ਹਾਂ ਤਾਂ ਉਸ ਟਾਈਮ ਵੀ ਇਸ ਦਾ ਜਾਪ ਕਰੇਂਗੀ। ਤਾਂ ਉਸ ਹਿੰਦੂ ਔਰਤ ਨੇ ਉਸ mool mantar ਦਾ ਹਰ ਰੋਜ਼ ਨੇਮ ਦੇ ਨਾਲ ਜਾਪ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਸ ਭੈਣ ਨੇ ਇੱਕ ਮਹੀਨਾ ਉਸ ਦਾ ਨੇਮ ਦੇ ਨਾਲ mool mantar ਦਾ ਜਾਪ ਕੀਤਾ ਤਾਂ ਉਸ ਭੈਣ ਦੀ ਕੁੱਖ ਹਰੀ ਹੋ ਗਈ, ਉਸ ਦੇ ਘਰ ਬੱਚੇ ਨੇ ਜਨਮ ਲਿਆ। ਜਦੋਂ ਉਸ ਭੈਣ ਨੇ ਉਸ ਨੂੰ ਪੁੱਛਿਆ ਕਿ ਮੇਰੇ ਘਰ ਹੁਣ ਮੁੰਡਾ ਹੋਇਆ ਤਾਂ ਇਸ mool mantar ਦੇ ਕਾਰਨ ਹੋਇਆ, ਤਾਂ ਹੁਣ ਮੈਂ ਇਸ mool mantar ਨੂੰ ਕਰਨਾ ਛੱਡ ਦੇਵਾਂ? ਤਾਂ ਸਿੱਖ ਭੈਣ ਨੇ ਕਿਹਾ, ਜੇਕਰ ਤੈਨੂੰ ਗੁਰੂ ਮਹਾਰਾਜ ਜੀ ਨੇ ਇੰਨੀ ਵੱਡੀ ਖੁਸ਼ੀ ਦਿੱਤੀ ਹੈ ਤਾਂ ਇਸ ਦੀ ਤੰਦਰੁਸਤੀ ਤੇ ਇਸ ਦੀ ਕਾਮਯਾਬੀ ਦੇ ਲਈ ਹੁਣ ਤੂੰ ਹਰ ਰੋਜ਼ 108 ਵਾਰ mool mantar ਦਾ ਜਾਪ ਕਰਿਆ ਕਰ, ਤੂੰ ਛੱਡਣਾ ਨਹੀਂ ਹੈ, ਕਿਉਂਕਿ ਤੂੰ 9 ਮਹੀਨੇ ਲਗਾਤਾਰ mool mantar ਦਾ ਜਾਪ ਕੀਤਾ।
ਤੇ ਤੈਨੂੰ ਇੰਨੀ ਵੱਡੀ ਖੁਸ਼ੀ ਪ੍ਰਾਪਤ ਹੋਈ। ਜੇਕਰ ਤੂੰ ਹਰ ਰੋਜ਼ ਆਪਣੀ ਜ਼ਿੰਦਗੀ ਦੇ ਵਿੱਚ mool mantar ਦਾ ਜਾਪ ਕਰੇਂਗੀ ਤਾਂ ਤੈਨੂੰ ਤੇਰੀ ਉਮੀਦ ਤੋਂ ਵੱਧ ਕੇ ਖੁਸ਼ੀ ਮਿਲੇਗੀ। ਸੋ ਸਾਨੂੰ ਸਾਰੇ ਭੈਣ ਭਰਾਵਾਂ ਨੂੰ mool mantar ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ mool mantar ਦੇ ਵਿੱਚ ਬਹੁਤ ਹੀ ਵੱਡੀ ਸ਼ਕਤੀ ਹੈ। mool mantar ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਮਹੱਤਵ ਹੈ। mool mantar ਕਰਾਂਗੇ, ਇੱਕ ਤੇ ਇਹ ਸਭ ਤੋਂ ਸੌਖੀ ਬਾਣੀ ਹੈ, ਦੂਸਰੀ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦੇ ਰੁਝਾਨ ਦੇ ਵਿੱਚ ਜੋ ਮਨੁੱਖਾ ਜ਼ਿੰਦਗੀ ਹੈ ਬਹੁਤ ਹੀ ਰੁਝੇਵਿਆਂ ਦੇ ਵਿੱਚ ਉਲਝ ਗਈ ਹੈ। ਇਸ ਕਰਕੇ ਤੁਸੀਂ ਜੇ ਪੰਜ ਬਾਣੀਆਂ ਨਹੀਂ ਪੜ੍ਹ ਸਕਦੇ ਤਾਂ ਰੋਜ਼ mool mantar ਦਾ ਜਾਪ ਕਰ ਲਓ, ਕਿਉਂਕਿ ਰੂਹ ਨੂੰ ਬਹੁਤ ਹੀ ਸਕੂਨ ਮਿਲਦਾ ਹੈ। ਜਦੋਂ ਰੂਹ ਨੂੰ ਸਕੂਨ ਮਿਲਦਾ ਹੈ ਤਾਂ ਇੱਦਾਂ ਫੀਲ ਹੁੰਦਾ ਹੈ ਕਿ ਸਾਡੇ ਗੁਰੂ ਸਾਡੇ ਨਾਲ ਹਨ। ਜੇ ਅਸੀਂ ਬਾਣੀ ਤੋਂ ਦੂਰ ਹੋ ਜਾਈਏ ਤਾਂ ਸਾਨੂੰ ਇੱਦਾਂ ਫੀਲ ਹੁੰਦਾ ਹੈ ਕਿ ਸਾਡੇ ਨਾਲ ਨੁਕਸਾਨ ਹੁੰਦਾ ਹੈ। ਮਤਲਬ ਇਹ ਹੈ ਕਿ ਜਦੋਂ ਅੰਮ੍ਰਿਤ ਵੇਲੇ ਆਪਾਂ ਬਾਣੀ ਨਾਲ ਜੁੜਦੇ ਹਾਂ ਜਾਂ ਪੜ੍ਹਦੇ ਹਾਂ, ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਹਰ ਕਾਰਜ ਸਫਲ ਹੁੰਦਾ ਹੈ। ਇੰਨਾ ਪਤਾ ਵੀ ਨਹੀਂ ਹੁੰਦਾ ਕਿ ਜਦੋਂ ਆਪਾਂ ਬਾਣੀ ਤੋਂ ਦੂਰ ਹੁੰਦੇ ਹਾਂ ਤਾਂ ਬੁੱਧੀ ਸਾਡੀ ਭ੍ਰਿਸ਼ਟ ਹੋ ਜਾਂਦੀ ਹੈ। ਬਸ ਬਿਨਾਂ ਮਤਲਬ ਵਿਸ਼ਵਾਸ ਦੇ ਨਾਲ ਅੰਮ੍ਰਿਤ ਵੇਲੇ ਦੇ ਸਮੇਂ ਬਾਣੀ ਪੜ੍ਹੋ, ਅਰਦਾਸ ਕਰੋ, ਵਾਹਿਗੁਰੂ ਜੀ ਸਾਨੂੰ ਬਾਣੀ ਨਾਲ ਜੋੜ ਕੇ ਰੱਖੋ, ਹਰ ਕਾਰਜ ਸਫਲ ਕਰੋ, ਜੋ ਸਾਡੇ ਲਈ ਸਹੀ ਪੂਰਾ ਕਰੋ। ਅੰਮ੍ਰਿਤ ਵੇਲੇ ਕੀਤੀ ਅਰਦਾਸ ਤੋਂ ਦਰਗਾਹ ਤੋਂ ਕਬੂਲ ਹੁੰਦੀ ਹੈ। ਵਾਹਿਗੁਰੂ ਜੀ ਉਹ ਕਰਦੇ ਹਨ ਜੋ ਸਾਡੇ ਲਈ ਸਹੀ ਹੈ। ਕਿਸੇ ਮਹਾਂਪੁਰਸ਼ ਨੇ ਕਿਹਾ ਸੀ ਕਿ mool mantar ਦੇ 108 ਪਾਠ ਅੰਮ੍ਰਿਤ ਵੇਲੇ ਕਰੋ ਤਾਂ ਅਰਦਾਸ ਕਰੋ, ਵਾਹਿਗੁਰੂ ਜੀ ਹਰ ਕਾਰਜ ਪੂਰਾ ਕਰਦੇ ਹਨ। ਜੋ ਇਨਸਾਨ ਤੋਂ ਤੁਹਾਨੂੰ ਉਮੀਦ ਨਹੀਂ, ਵਾਹਿਗੁਰੂ ਜੀ ਉਹਨਾਂ ਦੇ ਵਿੱਚ ਵੀ ਫਿਰ ਹਰ ਖੁਆਇਸ਼ ਪੂਰੀ ਕਰਨਗੇ। ਬਸ ਡੋਲਣਾ ਨਹੀਂ, ਜੁੜੇ ਰਹਿਣਾ ਚਾਹੀਦਾ ਹੈ ਬਾਣੀ ਦੇ ਨਾਲ। ਮੇਰੇ ਨਾਲ ਤਾਂ ਇੱਥੋਂ ਤੱਕ ਹੋਇਆ ਕਿ ਗਲਤ ਇਨਸਾਨ ਵੀ ਜ਼ਿੰਦਗੀ ਵਿੱਚ ਮਿਲੇ ਸੀ, ਪਰ ਵਾਹਿਗੁਰੂ ਨੇ ਇੰਨੇ ਕੁ ਇਸ਼ਾਰਾ ਦਿੱਤਾ ਤਾਂ ਜ਼ਿੰਦਗੀ ਵਿੱਚ ਇੱਕ ਮੈਜਿਕ ਹੋ ਗਿਆ। ਜ਼ਿੰਦਗੀ ਜੇ ਸੱਚੀ ਰੂਹ ਨਾਲ ਪਾਠ ਅਰਦਾਸ ਕਰੀਏ ਤਾਂ ਜ਼ਿੰਦਗੀ ਇੱਕ ਮੈਜਿਕ ਬਣ ਜਾਂਦੀ ਹੈ। ਆਪਾਂ ਜਦੋਂ ਵੀ ਅੱਖ ਖੋਲ੍ਹਦੇ ਹਾਂ, ਫੋਨ ਦੇਖਦੇ ਹਾਂ, ਫੋਨ ਨਹੀਂ ਦੇਖਣਾ, ਅਸੀਂ ਵਾਹਿਗੁਰੂ ਮੰਤਰ, ਗੁਰੂ ਮੰਤਰ, mool mantar ਦਾ ਜਾਪ ਕਰਨਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਇੱਕ ਮੈਜਿਕ ਹੋਵੇਗਾ। ਸੰਗਤ ਜੀ, ਇੱਕ ਵਾਰ ਮੇਰੇ ਕਹੇ ਤੇ ਤੁਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ 108 ਪਾਠ, 108 ਜਾਪ mool mantar ਦਾ ਜਾਪ ਕਰੋ। ਦੂਸਰੇ ਦਿਨ ਵੀ ਕਰੋ, ਤੀਸਰੇ ਦਿਨ 30 ਵਾਰ ਕਰੋ। ਇਸ ਤਰ੍ਹਾਂ ਹੌਲੀ ਹੌਲੀ ਆਪਣੇ ਸਰੀਰ ਨੂੰ ਇਸ ਜਾਪ ਦੇ ਵਿੱਚ ਢਾਲੋ ਤੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰੋ, ਤਾਂ ਇਹ ਜਾਪ ਅੰਮ੍ਰਿਤ ਵੇਲੇ ਜ਼ਰੂਰ ਕਰੋ। ਜੇਕਰ ਤੁਹਾਡੇ ਤੋਂ ਪੰਜਾਂ ਬਾਣੀਆਂ ਦਾ ਜਾਪ ਨਹੀਂ ਹੁੰਦਾ ਤਾਂ ਅੰਮ੍ਰਿਤ ਵੇਲੇ ਇਸ ਬਾਣੀ ਦਾ mool mantar ਦਾ ਜਾਪ ਜ਼ਰੂਰ ਕਰੋ, ਤਾਂ ਜੋ ਤੁਹਾਡੀ ਹਰ ਮੁਸ਼ਕਲ ਹੱਲ ਹੋ ਸਕੇ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਮੈਜਿਕ ਹੋ ਸਕੇ। ਸਾਧ ਸੰਗਤ ਜੀ, ਆਸ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਅੱਗੇ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।